ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। Ludhiana traffic police ਦੇ ਵੱਲੋਂ ਸਖਤ ਐਕਸ਼ਨ ਕਰਦੇ ਹੋਏ ਰੋਂਗ ਸਾਈਡ ਤੇ ਖੜਾਏ ਵਾਹਨਾਂ ਦੇ ਕੀਤੇ ਗਏ challan. ਡਰਾਈਵਰਾਂ ਨੂੰ ਟ੍ਰੈਫਿਕ ਅਵੇਅਰਨੈਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਪੁਲਿਸ ਦੇ ਵੱਲੋਂ ਅਸ਼ੋਕ ਜੀ, ਆਓ ਜਾਣਦੇ ਹਾਂ ਪੂਰੀ ਖਬਰ। ਬਣੇ ਰਹੋ ਸਾਡੇ ਨਾਲ, hindustan fastnews ਦੀ ਖਾਸ ਰਿਪੋਰਟ।
ਤੁਸੀਂ ਟੈਕਸੀ ਚਾਲਕ ਹੋ, ਤੁਸੀਂ ਜਿੰਨੇ ਵੀ ਟੈਕਸੀ ਸਟੈਂਡ ਵਾਲੇ ਹੋ, ਚਾਹੇ ਤੁਸੀਂ ਦੁਕਾਨਦਾਰ ਹੋ, ਕੋਈ ਵੀ ਗੱਡੀ ਤੁਹਾਡੀ ਜਿਵੇਂ ਆਹ ਰੋਂਗ ਪਾਰਕਿੰਗ ਖੜੀ, ਅਸੀਂ challan ਦਿੱਤਾ, ਕੋਈ ਵੀ ਗੱਡੀ ਰੋਡ ਤੇ ਰੋਂਗ ਪਾਰਕਿੰਗ ਨਹੀਂ ਹੋਏਗੀ। ਇਹ ਸਾਰੇ ਮੇਰਾ ਵੀਰ ਇਸ ਗੱਲ ਨੂੰ ਯਕੀਨੀ ਬਣਾਓਗੇ, ਜਿਹੜਾ ਤੁਹਾਡਾ ਕੰਮਕਾਰ ਹੈ ਰੋਡ ਤੋਂ ਹਟ ਕੇ ਕਰੋਗੇ। ਲੋਕਾਂ ਦੀ ਆਵਾਜਾਈ ਆਪਾਂ ਕੋਈ ਐਵੇਂ ਦੀ ਪ੍ਰੋਬਲਮ ਨਹੀਂ ਖੜੀ ਕਰਾਂਗੇ। ਭਾਈ ਸਾਹਿਬ ਧਿਆਨ ਦਿਓ, ਆਪਾਂ ਕੋਈ ਐਵੇਂ ਦੀ ਪ੍ਰੋਬਲਮ ਨਹੀਂ ਕ੍ਰੀਏਟ ਕਰਾਂਗੇ ਕਿ ਲੋਕਾਂ ਦਾ ਰਸਤਾ ਰੋਕ ਕੇ ਆਪਣਾ ਕੰਮ ਕਰਨਾ। ਹੁਣ ਸਾਰਿਆਂ ਨੂੰ ਮੈਂ ਇੱਕ ਵਾਰੀ ਪਿਆਰ ਨਾਲ ਦੱਸਤਾ, ਇਸ ਤੋਂ ਬਾਅਦ ਸਾਰਿਆਂ ਦੇ challan ਹੋਣਗੇ। ਅਸੀਂ ਹੁਣ ਵੀ challan ਕੀਤੇ ਜਿਹੜੇ ਰੋਂਗ ਪਾਰਕਿੰਗ ਖੜੀ ਹੈ, ਜਿੰਨੀਆਂ ਗੱਡੀਆਂ ਹੋਰ ਰੋਂਗ ਪਾਰਕਿੰਗ ਦੇ ਨਾਲ ਦੇ ਉਹਨਾਂ ਨੂੰ ਦੱਸੋ। ਠੀਕ ਹੈ ਜੀ, ਹੱਥ ਖੜਾ ਕਰਕੇ ਦੱਸੋ, ਐਗਰੀ ਹੋ ਸਾਡਾ? ਧੰਨਵਾਦ ਜੀ।